ਸਵਾਗਤ ਹੈ ਦੋਸਤੋ ਤੁਹਾਡਾ khehra dairy farm tarntaran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਕਰਨਦੀਪ ਦੇ ਫਾਰਮ ਤੋਂ ਅੱਜ ਦੀ ਵੀਡੀਓ ਆਪਾਂ ਜਿਹੜੀ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਉਣੀ ਹੈ, ਸੂਈ ਨੂੰ ਤਕਰੀਬਨ 2 ਮਹੀਨੇ ਦਾ ਟਾਈਮ ਹੋ ਗਿਆ। ਡਿਟੇਲ ਸਾਰੀ ਆਪਾਂ ਕਰਨਦੀਪ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਰ ਇਹ ਵੀਡੀਓ ਆਪਣੀ YouTube channel ਤੇ ਵੇਖ ਰਹੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜੇ ਵੀਰ ਇਹ ਵੀਡੀਓ ਆਪਣੀ ਵੇਖ ਰਹੇ ਆ Facebook channel ਤੇ, Facebook channel ਨੂੰ ਫੋਲੋ ਕਰ ਦਿਓ। Instagram ਤੇ ਵੀ ਦੋਸਤੋ ਆਪਣੀ ਵੀਡੀਓ ਚੱਲਦੀ ਹੈ। ਸੋ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਸਾਡਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਡਿਟੇਲ ਦੋਸਤੋ ਸਾਰੀ ਵੀਰ ਤੋਂ ਪੁੱਛਦੇ ਆ। ਉਸ ਤੋਂ ਪਹਿਲਾਂ ਦੋਸਤੋ ਇੱਕ ਹੋਰ ਬੇਨਤੀ ਹੈ ਵੀ ਕਈ ਵੀਰ ਦੋਸਤੋ ਕਮੈਂਟ ਕਰਦੇ ਆ ਵਿੱਚ ਵੀ ਮਾੜੇ ਚੈਨਲਾਂ ਨੇ ਕੰਮ ਖਰਾਬ ਕੀਤਾ ਵਾ। ਦੋਸਤੋ ਚੈਨਲ ਦਾ ਕੋਈ ਕਸੂਰ ਨਹੀਂ ਹੁੰਦਾ, ਪੈਸੇ ਦੋਸਤੋ ਤੁਸੀਂ ਲਾਉਣੇ ਹੁੰਦੇ ਆ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਜਾਂਚ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਸੋ ਦੋਸਤੋ ਚੈਨਲ ਦਾ ਕੰਮ ਹੈ ਸਿਰਫ ਜਿਹੜੀ ਵੀਡੀਓ ਬਣਾ ਕੇ ਅਸੀਂ ਅਪਲੋਡ ਕਰਕੇ ਚੈਨਲ ਤੇ ਪਾ ਦੇਣੀ ਹੈ। ਪਸ਼ੂ ਦੋਸਤੋ ਜੋ ਤੁਹਾਨੂੰ ਹੈਗਾ ਵਾ ਅਸੀਂ ਪਸ਼ੂ ਵਿੱਚ ਵਿਖਾ ਲੈਣਾ ਵਾ, ਬਾਕੀ ਦੋਸਤੋ ਤੁਸੀਂ ਆਪਣੀ ਤਸੱਲੀ ਆਪ ਕਰ ਲੈਣੀ ਹੁੰਦੀ ਹੈ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਮੱਝ ਦੀ। ਹਾਂ ਬਾਈ ਕਰਨਦੀਪ, ਕੀ ਹਾਲ ਹੈ?
ਵਧੀਆ ਵਧੀਆ ਵੀਰ।
ਹੋਰ ਠੀਕ ਠਾਕ?
ਹਾਂਜੀ, ਬਸ ਬਾਬੇ ਦੀ ਮਿਹਰ ਹੈ।
ਠੀਕ ਹੈ, ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਵੀਰ, ਚੱਲੀ ਜਾਂਦਾ।
ਤੇ ਕਿੱਦਾਂ ਮੱਝ ਦੀ ਡਿਟੇਲ?
ਮੱਝ ਨੂੰ ਵੀਰੇ 2 ਮਹੀਨੇ ਹੋਏ ਆ ਸੂਈ ਨੂੰ।
ਅੱਛਾ।
ਦੂਜਾ ਸੂਆ ਸੂਈ, ਦੂਜਾ ਸੂਆ ਸੂਈ।
ਦੂਜਾ ਸੂਆ ਸੂਈ?
ਅੱਜ 2 ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਇਹਦੇ ਪਿੱਛੇ ਕੱਟਾ।
ਅੱਛਾ, ਤੇ ਦੁੱਧ ਕਿੰਨਾ ਹੋਣਾ?
ਹੁਣ ਥੱਲੇ 10 ਲੀਟਰ ਆ।
10 ਲੀਟਰ ਦੁੱਧ ਹੈਗਾ?
ਹਾਂਜੀ।
ਠੀਕ ਹੈ ਜੀ। ਖੋਲੀਏ, ਤੋਰ ਕੇ ਦਿਖਾਈਏ, ਫਿਰ ਬਾਕੀ ਡਿਟੇਲ ਬਾਅਦ ਚ ਪੁੱਛਦੇ ਹਾਂ। ਦੋਸਤੋ ਦੂਜਾ ਸੂਆ ਸੂਈ, 2 ਮਹੀਨੇ ਸੂਈ ਨੂੰ ਹੋ ਗਏ ਆ। ਅਡਰ ਕੁਆਲਿਟੀ ਚੰਗੀ ਹੈ, ਸ਼ਾਮਾਂ ਦਾ ਟਾਈਮ ਹੈ ਵੀਡੀਓ ਬਣਾਉਣ ਦਾ। ਬੱਚਾ ਨੇ ਕੱਟਾ ਦਿੱਤਾ, ਕੱਟਾ ਵੀ ਤੁਹਾਨੂੰ ਦਿਖਾ ਦਾਂਗੇ। ਪਿਓਰ ਨੀਲੀ ਰਾਵੀ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਖੁਰ ਵੀ ਚਾਰੇ ਵਾਈਟ, ਅੱਖਾਂ ਦੋਵੇਂ ਬਿੱਲੀਆਂ, ਚਾਰੇ ਖੁਰ ਦੋਸਤੋ ਵਾਈਟ, ਪੂਛ ਵਾਈਟ। ਥਣਾਂ ਦੀ ਕੁਆਲਿਟੀ ਇੱਕ ਦੋਸਤੋ ਨੇੜੇ ਤੋਂ ਚੈੱਕ ਕਰ ਲਓ। ਦੋਸਤੋ ਪੈਰ ਵੀ ਚਾਰੇ ਵਾਈਟ ਹੈ, ਵੇਖ ਲਓ, ਚੈੱਕ ਕਰ ਲਓ। ਮਗਰੇ ਖੁਰ ਦੋਵੇਂ ਤੇ ਇਹ ਦੋਵੇਂ ਅਗਲੇ ਖੁਰ, ਤੇ ਫੇਸ ਕੁਆਲਿਟੀ ਦੀ ਚੈੱਕ ਕਰ ਲਓ। ਟੇਢਾ ਚੀਰ ਹੈ ਦੋਸਤੋ ਇਹਦੇ ਮੂੰਹ ਤੇ। ਮਾੜੀ ਜਿਹੀ ਕਰਨਦੀਪ ਇਹਦਾ ਫੇਸ ਕੁਆਲਿਟੀ ਕਰ ਦਿਖਾਈਏ। ਚੈੱਕ ਕਰੋ ਦੋਸਤੋ ਫੇਸ ਕੁਆਲਿਟੀ, ਅੱਖਾਂ ਦੋਵੇਂ ਵਾਈਟ। ਬੱਚਾ ਦੋਸਤੋ ਨੇ ਆਹ ਦਿੱਤਾ ਕੱਟਾ, ਕੱਟਾ ਵੀ ਦੋਸਤੋ ਇਹਦਾ ਪਿਓਰ ਨੀਲੀ ਰਾਵੀ ਚ।
ਹਾਂ ਵੀ ਕਰਨਦੀਪ, ਕਿੰਨਾ ਮੁੱਲ?
ਵੀਰੇ ਮੁੱਲ 75,000।
ਮਾਣ ਤਾਨ?
ਮਾਣ ਤਾਨ ਮਾੜਾ ਮੋਟਾ ਹੀ ਹੋਊ ਵੀਰੇ।
ਮੌਕੇ ਤੇ?
ਮੌਕੇ ਤੇ।
ਠੀਕ ਹੈ ਜੀ।
ਤੇ ਵੀਰੇ ਗੱਲ ਇਹ ਆ ਕਿ ਜਿਹੜਾ ਵੀਰ ਵੀਡੀਓ ਵੇਖੇ, ਉਹ YouTube ਤੇ ਵੇਖ ਲੇ।
ਠੀਕ ਹੈ ਜੀ।
ਤੇ ਬਾਰ-ਬਾਰ ਵੀਡੀਓ ਪਾਉਣ ਦਾ ਕੋਈ ਕੰਮ ਨਹੀਂ, ਮਤਲਬ ਕਿ ਤੁਸੀਂ ਸਿਆਣੇ ਹੋ।
ਠੀਕ ਹੈ ਜੀ, ਬਾਰ-ਬਾਰ ਵੀਡੀਓ ਨਹੀਂ ਪਾਉਣੀ ਕਿਸੇ ਨੂੰ, ਹੈ ਨਾ?
ਹਾਂਜੀ ਹਾਂਜੀ।
ਹਾਂ ਠੀਕ ਹੈ ਭਈ, ਵੀਡੀਓ YouTube ਤੇ ਆਪਾਂ ਲੋਡ ਕੀਤੀ ਹੈ।
ਲੋਡ ਕੀਤੀ, ਜਿੰਨੀ ਵਾਰ ਮਰਜ਼ੀ ਵੇਖੀ ਜਾਵੇ ਬੰਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਦਾ ਤਾਂ ਬੱਚਾ ਹੈਗਾ?
ਪਹਿਲੇ ਸੂਏ ਵੀਰੇ ਆਹ ਕੱਟੀ ਆ ਤੇ।
ਪਹਿਲੇ ਸੂਏ ਦੋਸਤੋ ਆਹ ਦੀ ਕੱਟੀ ਹੈ। ਕੱਟੀ ਵੀ ਦੋਸਤੋ ਪਹਿਲੇ ਸੂਏ ਦੀ ਪਿਓਰ ਨੀਲੀ ਰਾਵੀ ਦੀ ਹੈ। ਤੇ ਦੂਜੇ ਸੂਏ ਦਾ ਦੋਸਤੋ ਇਹਦਾ ਇਹ ਕੱਟਾ। ਦੁਬਾਰਾ ਇੱਕ ਵਾਰ ਦੋਸਤੋ ਚੈੱਕ ਕਰ ਲਓ ਫਿਰ। ਮੁੱਲ ਦੋਸਤੋ ਵੀਰ ਨੇ 75,000 ਰੁਪਈਆ ਮੰਗਿਆ, ਮਾਣ ਤਾਨ ਮੌਕੇ ਤੇ ਵੀਰ ਕਹਿੰਦਾ ਮਾੜਾ ਮੋਟਾ ਹੋਊਗਾ ਹਲਕਾ ਫੁਲਕਾ। ਸੋ ਦੋਸਤੋ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।